ਉੱਤਰ ਭਾਰਤ ਵਿੱਚ ਲਗਾਤਾਰ ਗਰਮੀ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਕਈ ਸੂਬਿਆਂ ਵਿੱਚ ਸਕੂਲਾਂ ਦੇ ਵਿੱਚ ਜੂਨ ਤੋਂ ਪਹਿਲਾਂ ਹੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਭਾਰਤੀ ਮੌਸਮ ਵਿਭਾਗ ਵੱਲੋਂ ਵੀ ਗਰਮੀ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਹੁਣ ਲਗਾਤਾਰ ਪੈ ਰਹੀ ਭਖਵੀਂ ਗਰਮੀ ਦੀ ਇੱਕ ਤਸਵੀਰ ਵੀ ਸਾਹਮਣੇ ਆਈ ਹੈ, ਜੋ ਕਿ ਰਾਜਸਥਾਨ ਦੀ ਹੈ। ਵੀਡੀਓ ਵਿੱਚ ਇੱਕ ਫੌਜੀ ਗਰਮੀ ਕਾਰਨ ਤਪ ਰਹੀ ਮਿੱਟੀ ਵਿੱਚ ਪਾਪੜ ਭੁੰਨਦਾ ਵੇਖਿਆ ਜਾ ਸਕਦਾ ਹੈ। ਬੀਕਾਨੇਰ ਦੇ ਰਾਜਸਥਾਨ ਦੀ ਇਹ ਵੀਡੀਓ ਹੈ, ਜੋ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਵੇਖਿਆ ਜਾ ਸਕਦਾ ਹੈ ਕਿ ਬਾਲੂ ਰੇਤ ਵਿੱਚ ਕਿਵੇਂ ਇੱਕ ਬੀਐਸਐਫ ਦਾ ਜਵਾਨ ਪਾਪੜਾਂ ਨੂੰ ਭੁੰਨਦਾ ਹੈ। ਪਹਿਲਾਂ ਉਹ ਹੱਥ ਵਿੱਚ ਫੜੇ ਹੋਏ ਪਾਪੜ ਨੂੰ ਰੇਤ ਦੇ ਵਿੱਚ ਰੱਖਦਾ ਹੈ ਤੇ ਫਿਰ ਕੁਝ ਪਲਾਂ ਵਿੱਚ ਹੀ ਰੇਤ ਉੱਪਰ ਪਾਪੜ ਛੱਡ ਦਿੰਦਾ ਹੈ। ਬਾਅਦ ਵਿੱਚ ਜਦੋਂ ਉਹ ਪਾਪੜ ਤੋਂ ਮਿੱਟੀ ਹਟਾ ਕੇ ਉਸ ਨੂੰ ਵੇਖਦਾ ਹੈ ਤਾਂ ਪਾਪੜ ਪੂਰੀ ਤਰ੍ਹਾਂ ਭੁੰਨ ਚੁੱਕਿਆ ਹੁੰਦਾ ਹੈ। ਵੀਡੀਓ ਵਿੱਚ ਵੇਖਿਆ ਜਾ ਸਕਦਾ ਹੈ ਕਿ ਪਾਪੜ ਨੂੰ ਭੁੰਨਿਆ ਹੋਇਆ ਸਾਬਤ ਕਰਨ ਲਈ ਜਵਾਨ ਉਸ ਨੂੰ ਤੋੜ ਕੇ ਵੀ ਵਿਖਾ ਰਿਹਾ ਹੈ। ਪਾਪੜ ਦੀ ਇਹ ਨਿੱਜੀ ਜਿਹੀ ਵੀਡੀਓ ਹੈ ਤੇ ਇਹ ਦੱਸਣ ਲਈ ਕਾਫੀ ਹੈ ਕਿ ਉੱਥੇ ਕਿੰਨੀ ਗਰਮੀ ਪੈ ਰਹੀ ਹੈ। ਦੱਸ ਦਈਏ ਕਿ ਪੱਛਮੀ ਰਾਜਸਥਾਨ ਦੇ ਬੀਕਾਨੇਰ ਜ਼ਿਲ੍ਹੇ ਦੇ ਵਿੱਚ ਪੰਤਾਲੀ ਡਿਗਰੀ ਮੌਸਮ ਦਰਜ ਕੀਤਾ ਗਿਆ ਹੈ। ਇਸ ਤੋਂ ਬਾਅਦ ਇਹ ਵੱਧ ਕੇ ਛਿਆਲੀ ਡਿਗਰੀ ਤੱਕ ਪਹੁੰਚ ਗਿਆ।